ਕਰ ਰਹੇ ਹਾਂ ਸਭ ਤੋਂ ਕੱਲ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ ਜਿਹਦੇ ਵਿੱਚ ਲਗਭਗ 30 ਨਮਾਇंदे ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ ਉਹ ਲਗਭਗ 3 ਘੰਟੇ ਚੱਲੀ ਉਤੇ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ-ਰਾਜਨੀਤਿਕ ਦਾ ਜਿਹੜਾ ਹਰਿਆਣਾ ਦੇ ਬਾਡਰਾਂ ਤੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਜਗਜੀਤ ਸਿੰਘ ਲੱਲੇਵਾਲ ਦਾ ਮਰਨਵਾ ਚੱਲ ਰਿਹਾ ਹੈ ਉਧਰ ਸੰਭੂ ਬਾਡਰ ਦੇ ਉੱਤੇ ਜਿਥੇ ਨੇ ਜਿਹੜੇ ਦਿੱਲੀ ਵੱਲੋਂ ਵਧਣ ਜਾ ਰਹੇ ਨੇ ਜਿਹਦੇ ਸਰਕਾਰ ਨੇ ਥਰੂ ਗਾਸ ਦੇ ਗੋਲੇ ਸਿੱਟੇ ਦੇ ਤੇ ਪਾਣੀ ਦਾ ਬਿਛਾੜਾ ਮਾਰ ਕੇ ਇਹਨਾਂ ਨੂੰ ਜ਼ਖਮੀ ਦਰਜਾਂ ਦੇ ਰੂਪ ਵਿੱਚ ਦਰਜ ਜ਼ਖਮੀ ਕੀਤਾ ਇਹਦੇ ਵਿੱਚ ਸਰਕਾਰ ਨੇ ਜਿਵੇਂ ਧੱਲੇਵਾਲ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਗੋਸ਼ਟੀ ਟਰਾਉਂਦੇ ਆ ਇਹ ਅਸੀਂ ਤੈਅ ਕੀਤਾ ਹੈ ਤੇ ਇਸ ਦਿਨੋਂ ਲੈ ਕੇ ਦੂਜਾ ਇੱਕ ਜਿਹੜਾ ਦਾ ਡਰਾਫਟ ਭੇਜ ਕੇ ਕੇਂਦਰ ਸਰਸ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਨਹੀਂ ਜਿਹੜੇ ਉਹ ਤਿੰਨ ਕਾਨੂੰਨ ਨੇ ਲਾਗੂ ਕਰਨਗੇ ਮੰਡੀ ਕਰਨ ਦੇ ਐਪੀਐਮਸੀ ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ حوالے ਕਰਨ ਵਾਲਾ ਜਾਨੀ ਉਹ ਜਿਹੜੀਆਂ ਪਾਲਸੀਆਂ ਆ ਰਹੀਆਂ ਨੇ ਵੀ ਚੋਰੀ ਮੋਰੀ ਨਹੀਂ ਲਾਗੂ ਕਰਨੇ ਨੇ ਤਿੰਨੇ ਕਾਨੂੰਨ ਉਹ ਡਰਾਫਟ ਤੇ ਪੜ ਕੇ ਵਿਚਾਰ ਕੀਤਾ ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲੇ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਦਰਨੇ ਮਾਰੇ ਜਾਣਗੇ ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ ਤੇ ਸਾਰੇ ਕਿਸਾਨ ਜੱਟ ਬੰਦਿਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਰਾਤੀ ਤਹਿ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਤਰ੍ਹਾਂ ਲਿਖਣੇ ਚਾਹੀਦੇ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਹਾਂ ਸਾਥੀਓ ਕੱਲ੍ਹ ਆਲ ਇੰਡੀਆ ਸੰਯੁਕਤ ਮੋਰਚੇ ਦੀ ਆਨਲਾਈਨ ਮੀਟਿੰਗ ਰਾਤ ਹੋਈ ਹੈ ਜਿਦੇ ਵਿੱਚ ਲਗਭਗ 30 ਨਮਾਇंदे ਸ਼ਾਮਲ ਹੋਏ ਸੀਗੇ ਵੱਖ-ਵੱਖ ਸਟੇਟਾਂ ਤੋਂ ਉਹ ਲਗਭਗ 3 ਘੰਟੇ ਚੱਲੀ ਉਧਰ ਚਰਚਾ ਹੋਈ ਹੈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ-ਰਾਜਨੀਤਿਕ ਦਾ ਜਿਹੜਾ ਹਰਿਆਣਾ ਦੇ ਬਾਡਰਾਂ ਤੇ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਜਗਜੀਤ ਸਿੰਘ ਦੱਲੇਵਾਲ ਦਾ ਮਰਨਵਾਦ ਚੱਲ ਰਿਹਾ ਹੈ ਉਧਰ ਸੰਭੂ ਬਾਡਰ ਦੇ ਉੱਤੇ ਜਿਥੇ ਨੇ ਜਿਹੜੇ ਦਿੱਲੀ ਵੱਲੋਂ ਵਧਣ ਜਾ ਰਹੇ ਨੇ ਜਿੱਦੇ ਸਰਕਾਰ ਨੇ ਥਰੂ ਗਾਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦੇ ਬੁਛੜਾ ਮਾਰ ਕੇ ਇਹਨਾਂ ਨੂੰ ਜ਼ਖਮੀ ਦਰਜਾਂ ਦੇ ਰੂਪ ਵਿੱਚ ਦੱਕ ਜ਼ਖਮੀ ਕੀਤਾ ਇਹਦੇ ਵਿੱਚ ਸਰਕਾਰ ਨੇ ਜਿਵੇਂ ਧਲੇਵਾਲ ਦੇ ਮਰਨ ਵਰਤ ਨੂੰ ਇਗਨੋਰ ਕੀਤਾ ਹੈ ਅਸੀਂ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਗੋਸ਼ਟੀ ਟਰਾਉਂਦੇ ਆ ਇਹ ਅਸੀਂ ਤੈਅ ਕੀਤਾ ਹੈ ਤੇ ਇਸ ਗੱਲ ਨੂੰ ਲੈ ਕੇ ਦੂਜਾ ਇੱਕ ਜਿਹੜਾ ਦਾ ਡਰਾਫਟ ਭੇਜਿਆ ਕੇਂਦਰ ਸਰਬ ਨੇ ਪੰਜਾਬ ਸਰਕਾਰਾਂ ਨੂੰ ਕਿ ਤੁਸੀਂ ਚੋਰੀ ਮੋਰੀ ਨਹੀਂ ਜਿਹੜੇ ਉਹ ਤਿੰਨ ਕਾਨੂੰਨ ਲਾਗੂ ਕਰਨਗੇ ਮੰਡੀ ਕਰਨ ਦੇ ਏਪੀਐਮਸੀ ਐਕਟ ਦੇ ਵਿੱਚ ਸੋਧ ਕਰਨ ਵਾਲਾ ਤੇ ਕੀਮਤਾਂ ਡਿਫਰੈਂਟ ਕੀਮਤਾਂ ਤੇ ਇੰਸ਼ੋਰੈਂਸ ਦੇ ਕੰਪਨੀ ਦੇ حوالے ਕਰਨ ਵਾਲਾ ਜਿਹੜੀ ਉਹ ਜਿਹੜੀਆਂ ਪਾਲਸੀਆਂ ਆ ਰਹੀਆਂ ਨੇ ਵੀ ਉਹ ਚੋਰੀ ਮੋਰੀ ਨਹੀਂ ਲਾਗੂ ਕਰਨੇ ਨੇ ਤਿੰਨੇ ਕਾਨੂੰਨ ਉਹ ਡਰਾਫਟ ਤੇ ਪੜ ਕੇ ਵਿਚਾਰ ਕੀਤਾ ਤੇ ਇਹ ਦੋਨੇ ਗੱਲਾਂ ਨੂੰ ਲੈ ਕੇ ਸੰਯੁਕਤ ਮੋਰਚੇ ਨੇ ਫੈਸਲੇ ਕੀਤਾ ਵੀ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਧਰਨੇ ਮਾਰੇ ਜਾਣਗੇ ਇੱਕ ਦਿਨ ਦਾ ਪ੍ਰੋਗਰਾਮ ਹੈ ਤੇ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਲਿਖਿਆ ਜਾਊਗਾ ਤੇ ਸਾਰੇ ਕਿਸਾਨ ਜੱਟ ਬੰਦਿਆਂ ਨੂੰ ਮਤਲਬ ਇਹ ਸੰਯੁਕਤ ਮੋਰਚੇ ਰਾਤੀ ਤਹਿਤ ਫੈਸਲਾ ਜਿਹੜਾ ਉਹਦੀ ਤਿਆਰੀ ਵਾਸਤੇ ਜ਼ੋਰਦਾਰ ਤਰ੍ਹਾਂ ਲਿਖਣੇ ਚਾਹੀਦੇ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ